ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਨਾਲ ਲੜਾਉਂਦੀ। ਸੱਸਾਂ ਸੱਸਾਂ ਹੀ ਨਹੀਂ ਰਹਿ ਗਈਆਂ ਜੀ ਹੁਣ ਤਾਂ। ਹੁਣ ਜਿਵੇਂ ਅਸੀਂ ਵੀ ਕੱਲ੍ਹ ਨੂੰ ਸੱਸਾਂ ਬਣਨਾ, ਪਰ ਅਸੀਂ ਲੱਗਦੀਆਂ ਹੀ ਨਹੀਂ ਸੱਸਾਂ। ਆ ਦੇਖੋ ਜੀ ਸਾਡੀ ਰਿਟਾਇਰ, ਫਿਰ ਵੀ ਸੱਜ ਫੱਬ ਕੇ ਆਈ ਹੈ ਸਾਡੇ ਨਾਲ, ਕਿਉਂਕਿ
ਮੈਨੂੰ ਤਾਂ ਇਹ ਲੱਗਦਾ ਕਿ ਹੁਣੇ ਵਿਆਹ ਕਰਾ ਕੇ ਆਏ।
ਮੁਟਿਆਰਾਂ ਤਾਂ ਦੇਖ ਹੀ ਲਈਆਂ ਹੋਣੀਆਂ।
ਮੁਟਿਆਰਾਂ, ਮੈਂ ਤਾਂ ਇਹ ਸੋਚ ਰਿਹਾ ਕਿ ਸਾਰੀਆਂ ਅੱਜ ਹੀ ਵਿਆਹ ਕੇ ਆਈਆਂ ਕਿ ਬਾਹਰ ਹੀ ਡੋਲੀ ਵਾਲੀ ਕਾਰ ਹੈ, ਕਿਤੇ ਜਵਾਨ ਹੋ ਜਾਂਦਾ ਬੰਦਾ, ਹੈ ਨਾ?
ਅੱਧਾ, ਅਸੀਂ ਪੂਰੇ ਜਵਾਨ ਆ। ਜਿਹੜੀ ਸਾਡੀ ਸੱਸ ਆਈ ਹੈ, ਉਹ ਹੀ ਸਾਡੀ ਸਹੇਲੀਆਂ ਵਰਗੀ ਹੈ, ਤੇ ਅਸੀਂ ਤਾਂ ਆਪੇ ਸਹੇਲੀਆਂ ਵਰਗੀਆਂ ਸੱਸਾਂ ਬਣਨਾ ਹੈ। ਛੋਲੇ ਛੋਲੇ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਅੱਜ ਮੇਰੇ ਵੀਰੇ।
ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਭਾਵੇਂ ਪੰਜ ਚਾਰ ਪਰਿਵਾਰ ਹੀ ਹੋਣ, ਪਰ ਉੱਥੇ ਆਪਣੀ ਸੱਭਿਅਤਾ ਦੇ ਨਾਲ, ਆਪਣੇ ਪੁਰਾਣੇ ਵਿਰਾਸਤ ਵਿਰਸੇ ਦੇ ਨਾਲ ਜੁੜੇ ਰਹਿੰਦੇ ਨੇ। ਤਾਂ ਇਸ ਨੂੰ ਲੈ ਕੇ ਭਾਵੇਂ ਵਿਦੇਸ਼ ਦੀ ਗੱਲ ਕਰੀਏ ਜਾਂ ਫਿਰ ਆਪਣੇ ਪੰਜਾਬ ਦੀ, ਤਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਚੱਲ ਰਿਹਾ ਹੈ। ਤਾਂ ਜਗ੍ਹਾ ਜਗ੍ਹਾ ਤੀਆਂ ਦੇ ਤਿਉਹਾਰ ਮਨਾਏ ਜਾ ਰਹੇ ਨੇ। ਸ਼ਹਿਰਾਂ ਦੇ ਵਿੱਚ ਅਲੱਗ ਤਰ੍ਹਾਂ ਮਨਾਇਆ ਜਾਂਦਾ ਹੈ, ਪਿੰਡਾਂ ਦੇ ਵਿੱਚ ਹੋਰ ਤਰ੍ਹਾਂ ਮਨਾਇਆ ਜਾਂਦਾ ਹੈ। ਉਹ ਦੋਨੇ ਤਸਵੀਰਾਂ ਤੁਹਾਨੂੰ ਅਲੱਗ-ਅਲੱਗ ਆਪਣੇ ਚੈਨਲ ਰਾਹੀਂ ਵਿਖਾਉਂਦੇ ਰਹਿੰਦੇ ਹਾਂ। ਤਾਂ ਅੱਜ ਮੋਹਾਲੀ ਦੇ ਵਿੱਚ ਤੁਸੀਂ ਦੇਖੋ ਕਿ ਸੋਹਣੀਆਂ ਇਹ ਕੁਝ ਵਿਆਹੀਆਂ ਨੇ, ਕੁਝ ਕੁਆਰੀਆਂ ਨੇ, ਸਜ ਕੇ ਆਈਆਂ ਨੇ। ਤੁਸੀਂ ਦੇਖੋ ਕਿ ਕਾਫੀ ਦਿਨ ਤੋਂ ਤਿਆਰੀ ਵੀ ਇਹਨਾਂ ਨੇ ਖਿੱਚੀ ਹੋਈ ਸੀ ਇਸ ਫੈਸਟੀਵਲ ਵਾਸਤੇ, ਹੈ ਨਾ? ਪੂਰਾ ਸਜ ਧਜ ਕੇ ਲੱਗ ਰਿਹਾ ਕਿ ਤਾਜ਼ਾ ਤਾਜ਼ਾ ਵਿਆਹ ਹੋ ਕੇ ਆਏ ਸਾਰੇ। ਤਾਂ ਗੱਲਬਾਤ ਕਰਦੇ ਹਾਂ। ਹਾਂ, ਸਹੀ ਹੈ ਨਾ?
ਬਿਲਕੁਲ ਸਹੀ।
ਅੱਛਾ, ਕਿੰਨੀ ਕੁ ਤਿਆਰੀ, ਕਿੰਨਾ ਕੁ ਅੰਦਰ ਐਕਸਾਈਟਡ ਸੀ ਤੁਸੀਂ ਇਸ ਪ੍ਰੋਗਰਾਮ ਅੱਛਾ ਜੀ।
ਇੱਕ ਮਹੀਨਾ ਪਹਿਲਾਂ ਤਿਆਰੀ ਕਰ ਰਹੇ ਸੀ। ਔਰ ਅਸੀਂ ਇੰਨੀ ਜੱਦੋ-ਜਹਿਦ ਨਾਲ ਤਿਆਰੀ ਕਰ ਰਹੇ ਸੀ ਕਿ ਸਾਡੀਆਂ ਭੈਣਾਂ ਬਿਲਕੁਲ ਇੰਨਾ ਕੁ ਮਨੋਰੰਜਨ ਕਰਨ ਕਿ ਉਹਨਾਂ ਨੂੰ ਲੱਗੇ ਕਿ ਤੀਆਂ ਅਗਲੇ ਸਾਲ ਨਹੀਂ, ਉਸ ਤੋਂ ਮਹੀਨੇ ਬਾਅਦ ਮਨਾਉਣੀ ਹੈ। ਹਰ ਮਹੀਨੇ ਅਸੀਂ ਤੀਆਂ ਮਨਾਉਣੀਆਂ ਚਾਹੁੰਦੇ ਹਾਂ।
ਅੱਧਾ ਜਵਾਨ ਹੋ ਜਾਂਦਾ ਬੰਦਾ, ਹੈ ਨਾ?
ਅੱਧਾ, ਅਸੀਂ ਪੂਰੇ ਜਵਾਨ ਆ ਸਰ। ਸਾਡੇ ਤੇ ਬੁਢਾਪਾ ਕਦੀ ਆਣਾ ਹੀ ਨਹੀਂ, ਜਿਸ ਹਿਸਾਬ ਨਾਲ ਅਸੀਂ ਇੰਜੋਇਮੈਂਟ ਕਰਦੇ ਆ।
ਸਹੀ ਗੱਲ, ਸਹੀ ਗੱਲ। ਅੱਛਾ, ਪਹਿਲਾਂ ਜਿਸ ਤਰੀਕੇ ਨਾਲ ਤੀਆਂ ਮਨਾਈਆਂ, ਉਹਦੇ ਵਿੱਚ ਫਰਕ ਕੀ ਪਿਆ? ਹੁਣ ਮਾਡਰਨ ਜ਼ਮਾਨਾ ਆ ਗਿਆ, ਸ਼ਹਿਰਾਂ ਦੀਆਂ ਤੀਆਂ ਤੇ ਪਿੰਡਾਂ ਦੀਆਂ ਤੀਆਂ 'ਚ ਕੀ ਫਰਕ ਲੱਗ ਰਿਹਾ ਤੁਹਾਨੂੰ?
ਸਰ, ਜੇ ਪਹਿਲੇ ਵਾਲਾ ਜ਼ਮਾਨਾ ਆ ਜਾਏ ਤਾਂ ਉਹਦੇ ਵਰਗੀ ਰੀਸ ਹੀ ਕੋਈ ਨਹੀਂ।
ਹਾਂ, ਫਰਕ ਕੀ?
ਔਰ ਫਰਕ, ਬਹੁਤ ਫਰਕ ਹੈ ਅੱਜ ਕੱਲ੍ਹ ਦੇ ਮਾਹੌਲ ਦਾ, ਕਲਚਰ ਦਾ। ਹਰ ਜਗ੍ਹਾ ਤੇ ਤੁਸੀਂ ਦੇਖੋ ਕਿ ਦੁਨੀਆ ਦੇ ਵਿੱਚ ਕਿੰਨਾ ਕੁ ਅਸੀਂ ਸੋਚਦੇ ਹਾਂ ਕਿ ਅਸੀਂ ਉਹ ਪਹਿਲੇ ਵਾਲਾ ਮਾਹੌਲ ਲੈ ਆਈਏ, ਪਰ ਲਿਆਉਣਾ ਪੋਸੀਬਲ ਨਹੀਂ। ਬਟ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਅੱਜ ਵੀ ਅਸੀਂ ਜਿਵੇਂ ਪਿੰਡਾਂ 'ਚ ਮਨਾਈ ਜਾਂਦੀ ਹੈ, ਕੁਝ ਚੀਜ਼ਾਂ ਰਹਿ ਗਈਆਂ, ਜਿਵੇਂ ਪੀਂਘਾਂ ਝੂਟਣੀਆਂ ਰਹਿ ਗਈਆਂ, ਸਾਡੀਆਂ ਪੀਂਘਾਂ ਮੇਨ ਮਿਸਿੰਗ ਹੈ ਸਾਡੇ ਵਾਸਤੇ। ਬਟ ਅਸੀਂ ਕੋਸ਼ਿਸ਼ ਕਰਾਂਗੇ ਨੈਕਸਟ ਟਾਈਮ ਅਸੀਂ ਉਹ ਵੀ ਆਪਣਾ, ਅਸੀਂ ਕਿਸੇ ਪਿੰਡ 'ਚ ਹੀ ਥੀਮ ਰੱਖੀਏ ਜਿੱਥੇ ਪੀਂਘਾਂ ਵੀ ਝੂਟੀਆਂ ਜਾਣ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਇਹ ਮਨਾ ਰਹੇ ਹੋ ਤੀਆਂ, ਤਾਂ ਅੱਗੇ ਬੱਚੇ ਦੀ ਜਿਹੜੀ ਆਪਾਂ ਗੱਲ ਕਰੀਏ ਫੋਨ ਵਾਲੀ ਲਾਈਫ ਹੈ, ਫੋਨ 'ਚ ਲੋਕ ਵਿਅਸਤ ਹੋਏ ਹੋਏ ਨੇ ਬੱਚੇ, ਰੀਲਾਂ ਬਣਾਉਣੀਆਂ ਜਾਂ ਫਿਰ ਹੋਰ ਕੁਝ ਦੇਖਣਾ, ਪਰ ਇਹ ਚੀਜ਼ਾਂ ਨਾਲ ਕਿੰਨਾ ਕੁ ਲੋੜ ਹੈ ਆਪਾਂ ਬੱਚਿਆਂ ਨੂੰ ਜੋੜਨ ਦੇ ਵਾਸਤੇ ਕਿ ਅੱਗੇ ਪਤਾ ਲੱਗ ਸਕੇ ਸਾਡਾ ਕਲਚਰ ਕੀ ਸੀ?
ਸਰ, ਰੀਲਾਂ ਬਣਾਉਣੀਆਂ ਤਾਂ ਅੱਜ ਕੱਲ੍ਹ ਇੱਕ ਤਰ੍ਹਾਂ ਦਾ ਫੈਸ਼ਨ ਹੀ ਬਣ ਗਿਆ, ਬਟ ਉਸ ਫੈਸ਼ਨ ਨੂੰ ਹੁਣ ਜਿੰਨੀ ਜਲਦੀ ਉਹ ਆਇਆ, ਉਨੀ ਜਲਦੀ ਭੇਜਣਾ ਵਾਪਸ ਬੜਾ ਔਖਾ ਹੈ। ਪਰ ਅਸੀਂ ਕੋਸ਼ਿਸ਼ ਤਾਂ ਇਹ ਕਰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਪਹਿਲਾਂ ਤਾਂ ਮੋਬਾਈਲਾਂ ਤੋਂ ਦੂਰ ਰੱਖੋ, ਤਾਂ ਕਿ ਉਹ ਇਹਨਾਂ ਚੀਜ਼ਾਂ ਦੇ ਨਾਲ ਜੁੜਨ। ਜੇ ਜੁੜਨਗੇ ਤਾਂ ਹੀ ਇਹਨਾਂ ਚੀਜ਼ਾਂ ਨੂੰ, ਕਲਚਰ ਨੂੰ ਦੇਖਣਗੇ। ਪਰ ਸਾਡੇ ਬੱਚੇ ਹਲੇ ਵੀ ਬੜੇ ਐਕਸਾਈਟਿਡ ਹੈ, ਕਿਉਂਕਿ ਉਹਨਾਂ ਦੀਆਂ ਮਾਵਾਂ ਜਦੋਂ ਸੱਜ ਫੱਬ ਕੇ ਬਾਹਰ ਨੂੰ ਨਿਕਲੀਆਂ, ਉਹ ਕਹਿੰਦੇ ਜੀ ਸਾਡੀਆਂ ਵਹੁਟੀਆਂ ਵੀ ਏਦਾਂ ਜਾਣਗੀਆਂ, ਸਾਡੇ ਬੱਚੇ ਵੀ ਏਦਾਂ ਜਾਣਗੇ।
ਅੱਛਾ, ਪਿਛਲੇ ਸਾਲ ਤੁਸੀਂ 7 ਸੈਕਟਰ ਚੰਡੀਗੜ੍ਹ ਹੀ ਮਨਾਈਆਂ ਸੀ, ਹੈ ਨਾ? ਹਾਂ, 2 ਸਾਲ ਪਹਿਲਾਂ, ਹੈ ਨਾ? ਤੇ ਹੁਣ ਨਵਾਂ ਕੀ ਇਸ ਵਾਰੀ ਤੁਹਾਨੂੰ ਲੱਗਿਆ ਕਿ ਅਲੱਗ ਤੋਂ ਮਹਿਮਾਨ ਵੀ ਅਲੱਗ ਤੋਂ ਨਵੇਂ ਨਵੇਂ ਦੇਖ ਰਹੇ ਹਾਂ ਮੈਂ?
ਹਾਂਜੀ, ਮਤਲਬ ਇਸ ਵਾਰੀ ਉਹਦੇ ਨਾਲੋਂ ਅਸੀਂ ਹੋਰ ਜ਼ਿਆਦਾ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਅਸੀਂ ਪਹਿਲਾਂ ਨਾਲੋਂ ਹੋਰ ਵਧੀਆ ਕਰੀਏ। ਹੁਣ ਜਿਵੇਂ ਅੱਗੇ ਵਾਸਤੇ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਇਹਦੇ ਨਾਲੋਂ ਵੀ ਵਧੀਆ ਕਰੀਏ। ਸਾਡੀ ਮਤਲਬ ਪੂਰੀ, ਅਸੀਂ ਮਤਲਬ ਇੰਨਾ ਐਫਰਟਸ ਕੀਤੇ ਆ ਮੈਂ ਔਰ ਦੀਦੀ ਨੇ ਕਿ ਕੋਈ ਕਮੀ ਰਹਿ ਨਾ ਜਾਵੇ। ਆਪਣੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਤੇ ਅੱਗੇ ਵੀ ਐਵੇਂ ਹੀ।
ਕਿੰਨੇ ਦਿਨ ਤੋਂ ਤਿਆਰੀ ਲੱਗੀ ਹੋਈ ਸੀ?
ਲਗਭਗ ਮਹੀਨਾ ਹੀ ਹੋ ਗਿਆ। ਹਾਂ, ਰਾਤਾਂ ਦੀ ਨੀਂਦ ਵੀ ਉੜੀ ਹੋਈ ਸੀਗੀ।
ਅਰੇ ਸਾਰੇ
ਸਾਡੀ ਮਤਲਬ ਸਾਨੂੰ ਇਹ ਕੋਸ਼ਿਸ਼ ਹੁੰਦੀ ਹੈ ਕਿ ਸਾਡੀਆਂ ਭੈਣਾਂ ਨਾ ਖੁਸ਼ ਹੋਣ, ਔਰ ਇਹਨਾਂ ਨੇ ਸਾਡੀ ਸਪੋਰਟ ਬਹੁਤ ਕੀਤੀ। ਅਸੀਂ ਜਿਹਨੂੰ ਜਦੋਂ ਵੀ ਫੋਨ ਕੀਤਾ, ਅੱਧੀ ਰਾਤ ਨੂੰ ਵੀ ਫੋਨ ਕੀਤਾ, "ਹਾਂਜੀ ਪ੍ਰੀਤੀ, ਤੁਸੀਂ ਦੱਸੋ ਕੀ ਚਾਹੀਦਾ? ਹਾਂਜੀ ਹਰਪ੍ਰੀਤ, ਤੁਸੀਂ ਦੱਸੋ ਕੀ ਚਾਹੀਦਾ?" ਮਤਲਬ ਸਾਨੂੰ ਕਿਸੇ ਨੇ ਮੂੰਹ ਨਹੀਂ ਮੋੜਿਆ ਔਰ ਤਾਂ ਹੀ ਅੱਜ ਸਾਰੇ ਇਕੱਠੇ ਹੋਏ ਆ।
ਮਨ ਮੁਟਾਵ ਵੀ ਜਿਹੜੇ ਹੁੰਦੇ ਨੇ ਥੋੜ੍ਹੇ ਬਹੁਤੇ ਘਰ ਦੇ ਵਿੱਚ, ਮਤਲਬ ਬੰਦਾ ਡਿਪਰੈਸ਼ਨ 'ਚ ਹੁੰਦਾ ਹੈ, ਤਾਂ ਉਹ ਵੀ ਆ ਕੇ ਮੇਰੇ ਖਿਆਲ ਇਸ ਤਰੀਕੇ ਦੇ ਪ੍ਰੋਗਰਾਮ ਦੂਰ ਹੋ ਜਾਂਦਾ ਬੰਦਾ, ਪਤਾ ਹੀ ਨਹੀਂ ਲੱਗਦਾ ਕਿ ਕੋਈ ਦੁੱਖ ਵੀ ਕੋਈ ਚੀਜ਼ ਹੁੰਦੀ ਹੈ।
ਸਹੀ ਗੱਲ ਹੈ, ਐਗਜ਼ੈਕਟਲੀ, ਐਗਜ਼ੈਕਟਲੀ, ਬਿਲਕੁਲ। ਇੱਥੇ ਆ ਕੇ ਇੰਨਾ ਇੰਜੋਇਮੈਂਟ ਹੁੰਦਾ ਹੈ, ਇੱਕ ਦੂਸਰੇ ਨੂੰ ਮਿਲਦੇ ਆ, ਖੁਸ਼ ਹੁੰਦੇ ਆ, ਹਰ ਕਿਸੇ ਨੂੰ ਹੈਪੀ ਤੀਜ, ਇਹ ਉਹ ਕਰਨਾ ਬੜਾ ਅੱਛਾ ਲੱਗਦਾ ਹੈ। ਉਹ ਤਾਂ ਖਤਮ ਹੀ ਹੁੰਦਾ ਸਟ੍ਰੈਸ ਇੱਥੇ ਆ ਕੇ। ਕੋਈ ਹੀ ਬਿਮਾਰ ਹੈ,
ਸਟ੍ਰੈਸ ਬਾਰੇ ਤਾਂ ਅਸੀਂ ਸੋਚਿਆ ਹੀ ਨਹੀਂ, ਪੂਰਾ ਮਹੀਨਾ ਹੋ ਗਿਆ, ਆਇਆ ਤਾਂ ਸਾਨੂੰ ਪਤਾ ਹੀ ਨਹੀਂ।
ਇਹ ਹੁੰਦਾ ਨਾ, ਹੁਣ ਜਿਵੇਂ ਕੋਈ ਚਾਹੇ ਵਰਕਿੰਗ ਲੇਡੀ ਹੈ, ਚਾਹੇ ਹਾਊਸ ਵਾਈਫ ਲੇਡੀ ਹੈ, ਬਟ ਸਟ੍ਰੈਸ ਸਭ ਨੂੰ ਹੈਗਾ ਹੈ। ਤੇ ਜਦੋਂ ਆਪਾਂ ਕੋਈ ਐਵੇਂ ਦਾ ਕਰਦੇ ਹਾਂ ਕਿ ਐਵੇਂ ਦਾ ਤੀਜ ਦਾ, ਜਿਵੇਂ ਹੁਣ ਤਿਉਹਾਰ ਆ ਗਿਆ, ਇੱਕ ਤਿਉਹਾਰ ਹੀ ਐਵੇਂ ਦਾ ਮੌਕਾ ਹੁੰਦਾ ਜਿੱਥੇ ਆਪਾਂ ਇਕੱਠੇ ਹੋ ਕੇ ਨੱਚ ਟੱਪੀਏ, ਹੱਸ ਸਕੀਏ।
ਸਾਡੀਆਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਤਾਂ ਦੇਖ ਹੀ ਲਈਆਂ ਹੋਣੀਆਂ।
ਮੁਟਿਆਰਾਂ, ਮੈਂ ਤਾਂ ਇਹ ਸੋਚ ਰਿਹਾ ਕਿ ਸਾਰੀਆਂ ਅੱਜ ਹੀ ਵਿਆਹ ਕੇ ਆਈਆਂ ਕਿ ਬਾਹਰ ਡੋਲੀ ਵਾਲੀ ਕਾਰ ਹੈ ਕਿਤੇ।
ਸਰ, ਸਾਡੇ 'ਚ ਕਈ ਰਿਟਾਇਰ ਬੰਦੇ ਵੀ ਹੈ। ਆ ਦੇਖੋ ਜੀ ਸਾਡੀ ਰਿਟਾਇਰ, ਫਿਰ ਵੀ ਸੱਜ ਫੱਬ ਕੇ ਆਈ ਹੈ ਸਾਡੇ ਨਾਲ, ਕਿਉਂਕਿ
ਮੈਨੂੰ ਤਾਂ ਇਹ ਲੱਗਦਾ ਕਿ ਹੁਣੇ ਵਿਆਹ ਕਰਾ ਕੇ ਆਏ।
ਸਰ
ਕਿਹੜੀ ਇਹ ਨੂੰਹ ਹੈ? ਇਹ ਦੋਨੇ ਭੈਣਾਂ ਭੈਣਾਂ ਲੱਗ ਰਹੀਆਂ।
ਇਹ ਤਾਂ ਸਾਡੇ ਫੰਕਸ਼ਨਾਂ ਦੇ ਵਿੱਚ ਅਸੀਂ ਦਿਖਾਉਂਦੇ ਆ ਕਿ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ ਹੈ, ਸਭ ਭੈਣਾਂ ਨੇ ਔਰ ਇੱਕ ਦੂਜੇ ਨਾਲ ਮਿਲ ਕੇ। ਸਾਡੀਆਂ ਤਾਂ ਮਾਵਾਂ ਬੈਠੀਆਂ ਜੀ, ਦੇਖੋ ਅਸੀਂ ਮਾਵਾਂ ਨੂੰ ਲੈ ਕੇ ਆਏ ਆ।
ਮਾਵਾਂ ਵੀ ਪੂਰੀ
ਸਾਡੀਆਂ ਮਾਵਾਂ ਤੇ ਕੈਮਰਾ ਮਾਰੋ।
ਉਧਰ ਸੁਮਿਤ ਮਾਰੋ, ਦੇਖੋ ਕਿ ਸਾਰੇ ਇੰਜੋਏ ਕਰ ਰਹੇ ਨੇ। ਤੇ ਮੈਂ 1 ਮਿੰਟ ਲਿਆਵਾਂ ਮਾਤਾ ਜੀ ਕੋਲ?
ਹਾਂਜੀ, ਹਾਂਜੀ, ਮੈਂ ਕਹਿੰਦੀ 2 ਮਿੰਟ ਜ਼ਰੂਰ।
ਮਾਤਾ ਜੀ, ਅੱਜ ਇੰਜੋਏ ਕਰ ਰਹੇ ਹੋ ਪੂਰਾ, ਤਾਂ ਪਿੱਛੇ ਦੇ ਦਾਦੀ ਸੱਸ ਹੈ?
ਦਾਦੀ ਸੱਸ ਹੈ ਜੀ। ਹਾਂਜੀ।
ਅੱਛਾ, ਕਿੰਨਾ ਕੁ ਇੰਜੋਏ ਕਰ ਰਹੇ ਹੋ ਅੱਜ?
ਬਹੁਤ ਸੋਹਣੀ, ਬਹੁਤ ਅੱਛਾ ਲੱਗਦਾ ਸੀ, ਬਹੁਤ ਅੱਛਾ।
ਮਨਾਉਂਦੇ ਸੀ ਆਪਣੇ ਜ਼ਮਾਨੇ 'ਚ ਤੁਸੀਂ ਵੀ ਕੀ ਤੀਆਂ?
ਬਹੁਤ ਅੱਛਾ ਜੀ, ਪਹਿਲੇ ਜ਼ਮਾਨੇ ਵਾਂਗਰ ਅੱਜ ਬਹੁਤ ਅੱਛਾ ਲੱਗਦਾ।
ਕੀ ਫਰਕ ਲੱਗਿਆ ਤੁਹਾਨੂੰ?
ਠੀਕ, ਬਹੁਤ ਵਧੀਆ ਲੱਗਾ ਸਭ, ਪੁਰਾਣਾ ਜ਼ਮਾਨਾ ਸਾਰਾ ਲਾਇਆ ਜਿਹੜਾ ਟਿੱਕੇ ਟਾਕੇ।
ਚਰਖਾ ਵਗੈਰਾ ਸਾਰਾ ਕੁਝ ਯਾਦ ਆਉਂਦਾ ਹੋਣਾ।
ਹਾਂਜੀ, ਉਹ ਅੱਛਾ ਲੱਗਾ। ਸਿਰਫ ਇੱਕ ਪੀਂਘਾਂ ਦੀ ਰਹਿ ਗਈ ਕਸਰ, ਹੋਰ ਤਾਂ ਹੋਰ ਸਾਰੀ ਬਹੁਤ ਵਧੀਆ।
ਕਹਿ ਰਹੇ ਨੇ ਕਿ ਅਗਲੀ ਵਾਰੀ ਕੋਈ ਪਿੰਡਾਂ 'ਚ ਰੱਖਾਂਗੇ ਆਪਾਂ ਪ੍ਰੋਗਰਾਮ, ਹੈ ਨਾ? ਪੀਂਘਾਂ ਵਾਲੀ ਕਸਰ ਵੀ ਕੱਢ ਦੇਣੀ।
ਠੀਕ ਹੈ ਨਾ ਉਹ ਵੀ।
ਅੱਛਾ, ਕਿਵੇਂ ਲੱਗ ਰਿਹਾ, ਤੁਸੀਂ ਵੀ ਆਏ ਹੋ?
ਬਹੁਤ ਵਧੀਆ ਲੱਗਦਾ ਰਾਜੇ, ਬਹੁਤ।
ਮੇਰੇ ਖਿਆਲ ਅੱਜ ਗੋਡੇ ਗੁੱਡੇ ਦਰਦ ਤਾਂ ਨਹੀਂ ਕਰਦੇ ਹੋਣੇ ਕਿਸੇ ਦੇ?
ਆ ਤਾਂ ਖੁਸ਼ ਸਾਰੇ ਹੈ ਨਾ?
ਇਹ ਸਾਡੇ ਸਪੈਸ਼ਲ ਜੱਜਿਸ ਹੈ ਜੀ।
ਅੱਛਾ।
ਅਸਲੀ ਨਤੀਜੇ ਇਹਨਾਂ ਨੇ ਕੱਢਣੇ ਆ।
ਕਿਹੜਾ ਪਾਸ ਕਿਹੜੀ ਟੀਮ ਹੋਈ ਹੈ, ਦੱਸ ਦਿਓ। ਅੱਛਾ ਜੀ, ਅੱਛਾ ਜੀ।
ਇਹ ਦਾਦੀ ਸੱਸ, ਮਤਲਬ ਅਸੀਂ ਇੱਕ ਇੱਕ ਪੀੜ੍ਹੀ ਅੱਗੇ ਲੈ ਕੇ ਆਏ ਹਾਂ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਚੀਜ਼ ਜੀ ਬਹੁਤ ਘੱਟ ਪਰਿਵਾਰ ਨੇ ਜਿਹੜੇ ਇਸ ਤਰ੍ਹਾਂ ਇਕੱਠੇ ਰਹਿੰਦੇ ਨੇ, ਹਰ ਫੰਕਸ਼ਨ 'ਚ ਇਕੱਠੇ ਹੋਣਾ, ਕਿਉਂਕਿ ਨਹੀਂ ਤਾਂ ਸੱਸ ਬਹੂ ਦੀ ਬਹੁਤ ਲੜਾਈ ਵੀ ਹੁੰਦੀ ਹੈ, ਆਪਸ ਦੇ ਵਿੱਚ ਪਿਆਰ ਨਹੀਂ ਹੁੰਦਾ। ਪਰ ਤੁਸੀਂ ਦੇਖੋ, ਇੱਕ ਜਗ੍ਹਾ ਦਾਦੀ ਸੱਸ ਨੂੰ ਨਾਲ ਸੱਸ ਨੂੰ ਸਾਰੇ ਬਿਠਾਇਆ ਹੋਇਆ, ਇੰਜੋਏ ਕਰ ਰਹੇ ਹੋ ਸਾਰਾ।
ਮਾਂ ਜਿਹਨੇ ਜਨਮ ਦਿੱਤਾ, ਯਸ਼ੋਦਾ ਮਾਂ ਜਿਹੜੀ ਸੱਸ ਬਣ ਕੇ ਆਈ, ਉੱਤੋਂ ਉਸ ਤੋਂ ਵੀ ਵੱਡੀ ਦਾਦੀ ਸੱਸ। ਮਤਲਬ ਸਾਡੇ ਵਾਸਤੇ ਤਿੰਨ ਪੀੜ੍ਹੀਆਂ ਦਾ ਆਸ਼ੀਰਵਾਦ ਇਹੋ ਜਿਹਾ ਹੈ ਕਿ ਅਸੀਂ ਕਦੀ ਭੁੱਲ ਕੇ ਵੀ ਨਹੀਂ ਭੁੱਲ ਸਕਦੇ।
ਰਿਸ਼ਤਿਆਂ ਨੂੰ ਕਿਵੇਂ ਰੱਖੀਏ ਕਾਇਮ, ਕਿਵੇਂ ਪਿਆਰ 'ਚ ਰੱਖੀਏ ਆਪਾਂ? ਕੀ ਜਿਹੜਾ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਇਹ ਅੱਜ ਦੇ ਜਿਹੜੇ ਅੱਜ ਦੇ ਸਮਾਜ ਨੂੰ? ਕਿਉਂਕਿ ਅੱਜ ਸਮਾਜ ਦੇ ਵਿੱਚ ਆਪਾਂ ਦੇਖਦੇ ਹਾਂ, ਜੇ ਹਸਬੈਂਡ ਵਾਈਫ ਦਾ ਰਿਸ਼ਤਾ, ਉਹ ਵੀ ਖਟਾਸ ਪੈਦਾ ਹੁੰਦਾ ਜਾ ਰਿਹਾ ਹੈ, ਸੱਸ ਬਹੂ ਦਾ ਵੀ, ਨਣਦ ਭਰਜਾਈ ਦਾ ਵੀ। ਪਰ ਅੱਗੇ ਅੱਗੇ ਜਿੰਨਾ ਮਾਡਰਨ ਜ਼ਮਾਨਾ ਹੈ, ਉਨੇ ਰਿਸ਼ਤੇ ਫਿੱਕੇ ਹੁੰਦੇ ਜਾ ਰਹੇ।
ਤੁਸੀਂ ਇਹ ਦੇਖੋ, ਜਿਹੜੀ ਸਾਡੀ ਸੱਸ ਆਈ ਹੈ, ਉਹ ਹੀ ਸਾਡੀ ਸਹੇਲੀਆਂ ਵਰਗੀ ਹੈ, ਤੇ ਅਸੀਂ ਤਾਂ ਆਪੇ ਸਹੇਲੀਆਂ ਵਰਗੀਆਂ ਸੱਸਾਂ ਬਣਨਾ ਹੈ।
ਸਾਸੂ ਮਾਂ ਮੇਰੇ ਸਹੇਲੀਆਂ ਵਰਗੇ ਹੀ ਹੈ। ਤੇ ਸਭ ਤੋਂ ਵੱਡੇ, ਜਿਵੇਂ ਕਈ ਸੱਸਾਂ ਨੂੰ ਤਕਰੀਬਨ ਆਪਾਂ ਨੈਗੇਟਿਵ ਤੌਰ ਤੇ ਹੀ ਪੇਸ਼ ਕਰਦੇ ਹਾਂ, ਨੈਗੇਟਿਵ ਉਹਨਾਂ ਤੋਂ ਲੈ ਕੇ, ਪਰ ਮੈਂ ਪੋਜ਼ਿਟਿਵ ਪੇਸ਼ ਕਰੂੰਗੀ। ਦੇਖੋ, ਜਿਵੇਂ ਉਹ ਮੇਰੀ ਮੰਮੀ ਹੈ, ਜਿਵੇਂ ਉਹਨਾਂ ਨੇ ਮੈਨੂੰ ਕੁੱਖੋਂ ਜਨਮ ਦਿੱਤਾ, ਦੁਨੀਆ ਦਿਖਾਈ, ਤੇ ਇਹ ਮੇਰੀ ਸਾਸੂ ਮਾਂ ਹੈ, ਜਿਨ੍ਹਾਂ ਨੇ ਮੇਰੇ ਲਈ ਇੰਨਾ ਸੋਹਣਾ ਕਮਾਊ ਪੁੱਤ ਮੈਨੂੰ ਜੰਮ ਕੇ ਮੇਰੇ ਲੜ ਲਾਇਆ, ਪਾਲ ਕੇ ਮੇਰੇ ਉਹ ਜਿਹੜਾ ਮਤਲਬ ਮੇਰੇ
ਜਿਨ੍ਹਾਂ ਕਰਕੇ ਅਸੀਂ ਅੱਜ ਦੀ ਡੇਟ 'ਚ ਅੱਜ ਖੁਸ਼ੀਆਂ ਮਨਾ ਰਹੇ ਹਾਂ ਔਰ ਸਾਨੂੰ ਉਹ ਹੱਲਾਸ਼ੇਰੀ ਦਿੰਦੇ ਆ ਸਾਨੂੰ ਕਦੀ ਉਹਨਾਂ ਨੇ।
ਦੇਖੋ, ਇਹਨਾਂ ਦੇ ਕਰਕੇ ਇਹਨਾਂ ਦਾ ਬੇਟਾ ਹੋਇਆ, ਤਾਂ ਕਰਕੇ ਅੱਗੇ ਪੀੜ੍ਹੀ ਚੱਲਣੀ ਤੁਹਾਡੀ, ਹੈ ਨਾ?
ਹਾਂਜੀ।
ਅਸੀਂ ਤਾਂ ਇਹਨਾਂ ਨਾਲ ਰਲ ਕੇ ਆਉਂਦੇ ਹਾਂ ਨਾ, ਇਹਨਾਂ ਨਾਲ ਲੈ ਕੇ ਆਉਂਦੇ ਹਾਂ ਤੇ ਇੰਜੋਇਮੈਂਟ ਇੰਜੋਇਮੈਂਟ ਹੈ। ਫਿਰ ਤਾਂ ਕੋਈ ਹੋਰ ਰਿਸਕ ਹੈ ਹੀ ਨਹੀਂ ਵਿੱਚ, ਕੋਈ ਸਾਡੀ ਜੋ ਦੀਵਾਰ ਨਹੀਂ ਹੈ, ਕੁਛ ਨਹੀਂ ਹੈ, ਇੰਜੋਏ ਕਰਦੇ ਹਾਂ ਇਹਨਾਂ ਨਾਲ ਰਲ ਕੇ।
ਸੱਸਾਂ ਸੱਸਾਂ ਹੀ ਨਹੀਂ ਰਹਿ ਗਈਆਂ ਜੀ ਹੁਣ ਤਾਂ। ਹੁਣ ਜਿਵੇਂ ਅਸੀਂ ਵੀ ਕੱਲ੍ਹ ਨੂੰ ਸੱਸਾਂ ਬਣਨਾ, ਪਰ ਅਸੀਂ ਲੱਗਦੀਆਂ ਹੀ ਨਹੀਂ ਸੱਸਾਂ।
ਨਾ ਜੀ।
ਉਹ ਤਾਂ ਫੀਲਿੰਗ ਹੀ ਨਹੀਂ ਆਉਂਦੀ ਸੱਸਾਂ ਵਾਲੀ।
ਰਹਿਣਾ ਹੈ, ਅਸੀਂ ਐਵੇਂ ਹੀ ਰਹਿਣਾ ਹੈ, ਅਸੀਂ ਸਹੇਲੀਆਂ ਹੀ
ਮੈਂ ਸੱਸ ਹਾਂ, ਮੈਂ ਸੱਸ ਹਾਂ। ਜਿਹੜੀ ਮੇਰੀ ਡਾਟਰ ਇਨ ਲਾ ਹੈ ਨਾ, ਉਹ ਮੈਨੂੰ ਹਮੇਸ਼ਾ ਹੀ ਮਾਂ ਹੀ ਕਹਿੰਦੀ ਹੈ। ਈਵਨ then ਅਸੀਂ ਕੱਪੜੇ ਸੇਮ ਪਾਉਂਦੇ ਹਾਂ, ਬਾਹਰ ਜਾਂਦੇ ਹਾਂ ਮਾਰਕੀਟ 'ਚ, ਸਿਡਨੀ ਰਹਿੰਦੀ ਮੇਰੀ ਉਹ ਪਤਾ ਕੀ ਕਹਿੰਦੀ ਫਿਰ ਮੈਨੂੰ?
ਇਹ ਗਰੰਟੀ ਮੈਂ ਦੇ ਦਿੰਦੀ ਹਾਂ ਜੀ। ਸੱਸ ਮਤਲਬ ਆਪਦੀ ਮਾਂ ਨੂੰ ਘੱਟ ਫੋਨ ਕਰਦੀ ਹੈ, ਇੱਧਰ ਸੱਸ ਨੂੰ ਜ਼ਿਆਦਾ ਕਰਦੀ।
ਔਰ ਸੁਣੋ ਜੀ, ਅਸੀਂ ਬਾਹਰ ਸਿਡਨੀ ਜਾਂਦੇ ਹਾਂ ਨਾ, ਸਾਨੂੰ ਗੋਰੀਆਂ ਪਤਾ ਕਹਿੰਦੀਆਂ, "Are you daughter and mother?" Yes. ਮੈਂ ਕਿਹਾ, "Yes, of course we are daughter and mother."
ਦੇਖੋ, ਰਿਸ਼ਤੇ ਉਦੋਂ ਸੁਖੀ ਰਹਿਣਗੇ ਜਦੋਂ ਆਪਾਂ ਸੱਸਾਂ ਨੂੰ ਮਾਂ ਸਮਝਣ ਲੱਗ ਜਾਂਗੇ ਤੇ ਸੱਸ ਨੂੰਹ ਨੂੰ ਧੀ ਸਮਝਣ ਲੱਗ ਜਾਏਗੀ, ਹੈ ਨਾ? ਤਾਂ ਵਧੀਆ ਮੇਰੇ ਖਿਆਲ ਮਾਹੌਲ ਵਧੀਆ ਬਣਦਾ।
ਅੱਛਾ ਮਾਹੌਲ ਹੁੰਦਾ ਜੀ, ਬੜਾ ਅੱਛਾ ਮਾਹੌਲ।
ਬੜੀ ਸੁਨੱਖੀ।
ਹਾਂਜੀ।
ਅਸੀਂ ਇੱਕ ਬੋਲੀ ਪਾਣੀ ਚਾਹਾਂਗੇ ਸੱਸ ਤੇ।
ਪਾ, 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 ਬੋਲੀ, ਬੋਲੀ ਖੁੱਲ੍ਹੀ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੇਰੇ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੇਰੇ ਲਾਡ ਲਡਾਉਂਦੀ ਐ।
ਹਾਂਜੀ, ਕਿਵੇਂ ਲੱਗੀ ਜੀ?
ਬਹੁਤ ਵਧੀਆ, ਬਹੁਤ ਮੈਨੂੰ ਬੱਚਿਆਂ ਦਾ ਬਹੁਤ ਵਧੀਆ ਲੱਗ ਰਿਹਾ ਅੱਜ।
ਅੱਛਾ ਜੀ।
ਅੱਜ ਮੈਨੂੰ
ਲੱਗਦਾ ਤਾਂ ਨਹੀਂ ਕਿ ਨੂੰਹ ਹੈ, ਇਹ ਤਾਂ ਧੀਆਂ ਵਰਗੇ ਲੱਗਦੇ ਨੇ ਸਾਰੇ।
ਮੇਰੀਆਂ ਧੀਆਂ, ਮੇਰੀ ਧੀ ਹੈ, ਧੀਆਂ ਹੀ ਹੈ ਸਾਰੀਆਂ, ਸਾਰੀਆਂ ਹੀ ਮੇਰੀਆਂ ਧੀਆਂ, ਧੀਆਂ ਲੈ ਕੇ ਆਈਆਂ।
ਦੇਖੋ, ਇਹ ਵੀ ਬਜ਼ੁਰਗ ਨੇ ਜਿਨ੍ਹਾਂ ਦੇ ਚਿਹਰੇ ਦੇ ਉੱਤੇ ਬਿਲਕੁਲ ਵੀ ਦੁੱਖ ਨਹੀਂ, ਕਿਤੇ ਕੋਈ ਘਬਰਾਹਟ ਨਹੀਂ। ਇੱਕ ਉਹ ਮਾਂ-ਬਾਪ ਨੇ ਜਿਹੜੇ ਅਨਾਥ ਆਸ਼ਰਮ 'ਚ ਵੀ ਰਹਿੰਦੇ ਨੇ, ਇੱਕ ਉਹ ਮਾਂ-ਬਾਪ ਨੇ ਜਿਹੜੇ ਅੱਜ ਇੰਜੋਏ ਵੀ ਕਰ ਰਹੇ ਨੇ। ਤਾਂ ਹੋਰ ਬੋਲੀ, ਹੁਣ ਮੈਂ ਬੋਲੀਆਂ ਤੇ ਆ ਜਾ ਥੋੜ੍ਹਾ ਜਿਹਾ, ਜਿਹੜੀ ਤੁਹਾਡੇ ਜੁੜੀ ਹੋਵੇ ਨਾਲ, ਬੋਲੀਆਂ ਸੁਣਾਓ ਪਹਿਲਾਂ ਤੁਸੀਂ।
ਜਿੱਦਾਂ ਦੀ ਮਰਜ਼ੀ ਪਾ
ਹਾਂ ਹਾਂ, ਖੁੱਲ੍ਹੀ, ਇੱਥੇ ਕੋਈ ਚੱਕਰ ਨਹੀਂ।
ਛੋਲੇ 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 ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਅੱਜ ਮੇਰੇ ਵੀਰੇ ਦੇ।
ਕੌਣ ਬਰਾਬਰ
ਕਿਉਂਕਿ ਵੀਰਾਂ ਦਾ ਵੀ ਤੀਜ ਦੇ ਤਿਉਹਾਰ ਦੇ ਵਿੱਚੋਂ ਹੁੰਦਾ, ਕਿਉਂਕਿ ਸੌਣ ਦਾ ਮਹੀਨਾ ਹੁੰਦਾ ਹੈ, ਕਿਉਂਕਿ ਇੱਕ ਭੈਣ ਉਡੀਕ ਕਰਦੀ ਹੈ ਕਿ ਮੇਰਾ ਵੀਰ ਸੰਧਾਰਾ ਲੈ ਕੇ ਆਊਗਾ।
ਔਰ ਇਹਦੇ ਵਿੱਚ ਭਰਾ ਦਾ ਯੋਗਦਾਨ ਸਭ ਤੋਂ ਵੱਡਾ। ਮਾਂ ਪਿਓ ਤੋਂ ਬਾਅਦ ਭਰਾ ਹੀ ਹੁੰਦੇ ਨੇ ਜਿਹੜੇ ਮਾਂ ਪਿਓ ਦੀ ਜਗ੍ਹਾ ਨੂੰ ਪੂਰੀਆਂ ਕਰਦੇ ਨੇ।
ਹਾਂਜੀ, ਕਿਉਂਕਿ ਭੈਣ ਉਡੀਕ ਕਰਦੀ ਹੈ ਕਿ ਮੇਰਾ ਭਰਾ ਸੰਧਾਰਾ ਲੈ ਕੇ ਆਵੇ ਤੇ ਉਹਦੇ ਨਾਲ ਫਿਰ ਸ਼ਰੀਕੇ ਵਿੱਚ ਭੈਣ ਦੀ ਠੁੱਕ ਬਣਦੀ ਹੈ।
ਅੱਛਾ, ਹੁਣ ਅੱਗੇ ਇੱਕ ਰਿਸ਼ਤਾ ਹੋਰ ਵੀ ਆ ਰਿਹਾ, ਜਿਵੇਂ ਰੱਖੜੀ ਵਾਲਾ ਤਿਉਹਾਰ ਆ ਰਿਹਾ, ਉਹਦੇ ਵੀ ਭਰਾ ਇੱਕ ਪੂਰੀ ਹਿੰਮਤ ਦਿੰਦਾ ਕਿ ਮੈਂ ਤੁਹਾਡੇ ਨਾਲ ਆ, ਕੋਈ ਮੁਸ਼ਕਲ ਆਉਂਦੀ ਹੈ, ਹੈ ਨਾ? ਬਹੁਤ ਵਧੀਆ ਇਹ ਤਿਉਹਾਰ ਰਿਸ਼ਤੇ 'ਚ ਆਉਂਦੇ ਆ।
ਬਸ ਜੀ, ਹੁਣ ਇਸ ਤੋਂ ਬਾਅਦ ਸਾਨੂੰ ਰੱਖੜੀ ਦੀ ਹੀ ਵੇਟ ਹੈ। ਨਾਲੇ ਅਸੀਂ ਭਰਾਵਾਂ ਕੋਲੋਂ ਗਿਫਟ ਵੀ ਤਾਂ ਲੈਣੇ ਆ ਨਾ।
ਹੁਣੇ ਹੁਣੇ ਤੁਸੀਂ ਕਿਹਾ ਨਾ ਕਿ ਸਜ ਧਜ ਕੇ ਨਵੀਆਂ ਨਵੀਆਂ ਮੁਟਿਆਰਾਂ ਆਈਆਂ ਨੇ, ਹੈ ਨਾ? ਇਹਦੇ ਤੇ ਇੱਕ ਬੋਲੀ ਵੀ ਕੁੜੀਆਂ ਨੇ ਤਾਂ ਹਮੇਸ਼ਾ ਆਪਣੇ ਘਰਾਂ 'ਚ ਰਹਿ ਨਹੀਂ ਜਾਣਾ ਹੁੰਦਾ, ਸੋ ਉਹਨਾਂ ਨੇ ਸਹੁਰੇ ਘਰ ਹੀ ਪਰਤ ਜਾਣਾ ਹੁੰਦਾ ਹੈ। ਕਹਿੰਦੇ ਨੇ, ਮਧਾਣੀਆਂ।
ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ, ਕਿੰਨਾ ਨੇ ਲੈ ਜਾਣੀਆਂ, ਹਾਏ ਮਧਾਣੀਆਂ। ਹਾਏ ਓ ਮੇਰੇ ਸਾਡਿਆ ਰੱਬਾ, ਕਿੰਨਾ ਜੰਮੀਆਂ, ਕਿੰਨਾ ਨੇ ਲੈ ਜਾਣੀਆਂ, ਹਾਏ।
ਸੋ ਅਸੀਂ ਤੀਆਂ ਦੇ ਤਿਉਹਾਰ ਤੋਂ ਬਾਅਦ ਆਪਣੇ ਆਪਣੇ ਸਹੁਰੇ ਘਰਾਂ ਨੂੰ ਪਰਤ ਜਾਣਾ ਹੈ। ਇਹ ਮੇਲਾ ਏਦਾਂ ਹੀ ਲੱਗਦਾ ਰਵੇ, ਅਸੀਂ ਰੱਬ ਦੀ ਦੁਆ ਕਰਦੇ।
ਪਰਮਾਤਮਾ ਅੱਗੇ ਵੀ ਇਸ ਤੋਂ ਵੱਧ ਖੁਸ਼ੀਆਂ ਲੈ ਕੇ ਆਵੇ ਤੁਹਾਡੇ ਵਾਸਤੇ। ਬਿਲਕੁਲ, ਤੁਸੀਂ ਦੇਖੋ ਕਿ ਜਿਹੜਾ ਅੱਜ ਦਿਖਾ ਦਿੰਦੇ ਹਾਂ ਤੁਹਾਨੂੰ, ਪੂਰਾ ਇੰਜੋਏ ਕਰ ਰਹੇ ਨੇ। ਤਾਂ ਇੱਥੇ ਵਿਆਹੀਆਂ ਨੇ, ਕੁਛ ਕੁਆਰੀਆਂ ਨੇ, ਤਾਂ ਉਹਨਾਂ ਨੇ ਅਗਲੀ ਤੀਜ ਜਿਹੜੀ ਇਸ ਤਰੀਕੇ ਦਾ ਤਿਉਹਾਰ ਆਉਣਾ ਹੈ, ਉਹਨਾਂ ਵਾਸਤੇ ਵੇਟ ਕੀਤੀ ਜਾ ਰਹੀ। ਤੁਸੀਂ ਦੇਖੋ, ਪੁਰਾਣਾ ਕਲਚਰ ਵੀ ਜਿਹੜਾ ਨਾਲ ਨਾਲ ਇਹਨਾਂ ਨੇ ਜਾਰੀ ਰੱਖਿਆ ਹੋਇਆ, ਚਰਖੇ ਨੇ ਤੇ ਨਾਲ ਛੱਜ ਹੈ। ਤੁਸੀਂ ਦੇਖੋ ਕਿ ਇਸ ਪਾਸੇ ਕੱਚਾ ਚੁੱਲ੍ਹਾ ਹੈ, ਤਾਂ ਉਸ ਦੇ ਉੱਪਰ ਇਸ ਤਰੀਕੇ ਨਾਲ ਪਤੀਲਾ। ਮਧਾਣੀ ਦੀ ਗੱਲ ਕਰੀਏ, ਸੁਮਿਤ, ਆਹ ਵੀ ਦਿਖਾ ਦਿਓ, ਮਧਾਣੀ ਦਿਖਾ ਦਿਓ ਇਹਦੇ ਪਾਸੇ। ਦੇਖੋ ਕਿ ਇਹ ਚੀਜ਼ਾਂ ਨੇ, ਇਹ ਪੁਰਾਣਾ ਕਲਚਰ ਅੱਜ ਵੀ ਇਸ ਤਰੀਕੇ ਤੀਆਂ ਦੇ ਤਿਉਹਾਰ ਤੇ ਯਾਦ ਕੀਤੇ ਜਾਂਦੇ ਨੇ, ਕਿਉਂਕਿ ਪੰਜਾਬ ਨੂੰ ਇਸ ਕਰਕੇ ਜਾਣਿਆ ਜਾਂਦਾ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਕਲਚਰ, ਇਸ ਤਰੀਕੇ ਦੀ ਵਿਰਾਸਤ ਸਾਂਭੀ ਹੋਈ ਹੈ ਅੱਜ ਵੀ। ਭਾਵੇਂ ਫੋਨ ਦਾ ਯੁੱਗ ਹੈ, ਫਿਰ ਵੀ ਕਿਤੇ ਨਾ ਕਿਤੇ ਫੋਨ ਦੇ ਨਾਲ ਨਾਲ ਇਸ ਤਰੀਕੇ ਦੀਆਂ ਯਾਦਾਂ ਵੀ ਜਿਹੜੀਆਂ ਤਾਜ਼ਾ ਰੱਖੇ ਹਰ ਸਾਲ ਮੁਟਿਆਰਾਂ ਵੱਲੋਂ, ਅੱਜ ਵਿਆਹੁਤਾ ਵੱਲੋਂ ਕੀਤੀਆਂ ਜਾਂਦੀਆਂ। ਪੁਰਾਣਾ ਕਲਚਰ, ਭਾਵੇਂ ਕਿ ਜ਼ਮਾਨਾ ਜਿੰਨਾ ਮਰਜ਼ੀ ਮਾਡਰਨ ਹੋ ਗਿਆ, ਪਰ ਅੱਜ ਵੀ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤੀਆਂ ਦੇ ਤਿਉਹਾਰ ਮਨਾਏ ਜਾ ਰਹੇ ਨੇ। ਤੇ ਦੇਖੋ, ਮੋਹਾਲੀ ਸ਼ਹਿਰ ਦੇ ਵਿੱਚ ਅੱਜ ਜਿਹੜੀਆਂ ਵੱਡੇ ਵੱਡੇ ਘਰਾਂ ਦੇ ਵਿੱਚ ਰਹਿਣ ਵਾਲੇ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਪੁਰਾਣੇ ਕਲਚਰ ਨੂੰ ਤੁਸੀਂ ਦੇਖੋ ਯਾਦ ਕਰਕੇ ਤੀਆਂ ਦਾ ਤਿਉਹਾਰ ਮਨਾਇਆ ਹੈ। ਭਾਵੇਂ ਕਿ ਕਰੋੜਾਂ ਲੱਖਾਂ ਰੁਪਈਆ ਮੋਹਾਲੀ, ਚੰਡੀਗੜ੍ਹ ਵਰਗੇ ਸ਼ਹਿਰ ਵਰਗੇ 'ਚ ਆ ਗਿਆ, ਪਰ ਕਿਤੇ ਨਾ ਕਿਤੇ ਫਿਰ ਵੀ ਆਪਣੇ ਕਲਚਰ ਨਾਲ ਜੁੜੇ ਹੋਏ ਨੇ, ਆਪਣੇ ਬੱਚਿਆਂ ਨੂੰ ਵੀ ਜੋੜਿਆ ਜਾ ਰਿਹਾ। ਇਸ ਤਰੀਕੇ ਤਸਵੀਰਾਂ ਪੰਜਾਬ ਦੇ ਵਿੱਚ ਜ਼ਰੂਰ ਜਿੰਦਾ ਰਹਿਣੀ ਚਾਹੀਦੀਆਂ ਨੇ, ਕਿਉਂਕਿ ਇੱਥੇ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਬਹੁਤ ਕੁਝ ਬਦਲ ਗਿਆ, ਪਾਣੀ ਬਦਲ ਗਿਆ, ਹਵਾ ਬਦਲ ਗਈ, ਪਰ ਕਿਤੇ ਨਾ ਕਿਤੇ ਵਿਰਸਾ ਜਾਂ ਫਿਰ ਆਪਣਾ ਸੱਭਿਆਚਾਰ ਜਿਹੜਾ ਉਹ ਨਹੀਂ ਬਦਲਣਾ ਚਾਹੀਦਾ। ਤਾਂ ਇਸ ਤਰੀਕੇ ਦੀ ਤਸਵੀਰ ਤੁਹਾਨੂੰ ਦਿਖਾਈ ਹੈ, ਤਾਂ ਮੈਂ ਇਹ ਤਸਵੀਰਾਂ ਜਿਹੜੀਆਂ ਦਿਖਾਈਆਂ ਨੇ, ਅੱਗੇ ਵੀ ਇਸ ਤਰੀਕੇ ਤਸਵੀਰਾਂ ਹੋਰ ਤੁਹਾਨੂੰ ਦਿਖਾਉਂਦੇ ਰਹਾਂਗੇ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤਾਂ ਕਿ ਹੋਰ ਵੀ ਇਸ ਤਰੀਕੇ ਦੀਆਂ ਕਲਚਰ ਵਰਗੀਆਂ ਪੰਜਾਬ ਦੀ ਜਿਉਂਦਾ ਰੱਖਣ ਵਾਸਤੇ ਇਸ ਤਰੀਕੇ ਤਸਵੀਰਾਂ ਤੁਹਾਡੇ ਤੱਕ ਲੈ ਕੇ ਆ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।